ਹੈਲੋ ਸਟੂਡੈਂਟਸ, ਨੈਕਸਟ ਅਸੀਂ ਲੇਖ ਕਰਾਂਗੇ ਰੱਖੜੀ ਦਾ ਤਿਉਹਾਰ। ਠੀਕ ਹੈ, ਇਹਦੀਆਂ ਅਸੀਂ ਪੰਦਰਾਂ ਲਾਈਨਾਂ ਕਰਾਂਗੇ। ਠੀਕ ਹੈ, ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਠੀਕ ਹੈ, ਤਾਂ ਚਲੋ ਫਿਰ ਸਟਾਰਟ ਕਰਦੇ ਹਾਂ। ਨੰਬਰ ਇੱਕ ਹੈ, ਰੱਖੜੀ ਭਾਰਤ ਦਾ ਪਵਿੱਤਰ ਤਿਉਹਾਰ ਹੈ। ਠੀਕ ਹੈ। ਨੰਬਰ ਦੋ, ਇਹ ਭਾਈ ਭੈਣ ਦੇ ਪਿਆਰ ਦਾ ਪ੍ਰਤੀਕ ਹੈ। ਨੰਬਰ ਤਿੰਨ, ਇਸ ਨੂੰ ਰਾਖੀ ਜਾਂ raksha bandhan ਵੀ ਕਿਹਾ ਜਾਂਦਾ ਹੈ। ਨੰਬਰ ਚਾਰ, ਇਹ ਤਿਉਹਾਰ ਸਾਵਣ ਮਹੀਨੇ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਠੀਕ ਹੈ, ਕਦੋਂ ਮਨਾਉਂਦੇ? ਸਾਵਣ ਮਹੀਨੇ ਦੀ ਜਦੋਂ ਪੂਰਨਮਾਸ਼ੀ ਹੁੰਦੀ ਹੈ ਨਾ, ਉਦੋਂ ਇਹ ਤਿਉਹਾਰ ਮਨਾਇਆ ਜਾਂਦਾ। ਠੀਕ ਹੈ, ਅੱਗੇ ਹੈ ਨੰਬਰ ਪੰਜ, ਭੈਣ ਆਪਣੇ ਭਾਈ ਦੀ ਕਲਾਈ ਤੇ ਰੱਖੜੀ ਬੰਨ੍ਹਦੀ ਹੈ। ਠੀਕ ਹੈ, ਤੁਸੀਂ ਵੀ ਬੰਨ੍ਹਦੇ ਹੋਵੋਗੇ ਨਾ ਆਪਣੇ ਭਰਾ ਦੀ ਕਲਾਈ ਤੇ ਰੱਖੜੀ, ਹੈ ਨਾ? ਸੋਹਣੀਆਂ ਸੋਹਣੀਆਂ ਰੱਖੜੀਆਂ ਖਰੀਦ ਕੇ ਕਮੈਂਟ ਕਰਕੇ ਦੱਸਣਾ ਤੁਸੀਂ ਕਿੱਦਾਂ ਦੀਆਂ ਰੱਖੜੀਆਂ ਬੰਨ੍ਹਦੇ ਆ। ਠੀਕ ਹੈ, ਬੱਚਿਆਂ ਦੀ ਆਪਣੀ ਆਪਣੀ ਪਸੰਦ ਹੁੰਦੀ ਹੈ ਨਾ। ਨੰਬਰ ਛੇ, ਰੱਖੜੀ ਇੱਕ ਪਵਿੱਤਰ ਧਾਗਾ ਹੁੰਦਾ ਹੈ ਜੋ ਪਿਆਰ ਤੇ ਸੁਰੱਖਿਆ ਦਾ ਪ੍ਰਤੀਕ ਹੈ। ਇਹ ਕਿਉਂ ਹੁੰਦਾ ਹੈ ਪਵਿੱਤਰ ਧਾਗਾ? ਇਹਨੂੰ ਕਿਉਂ ਕਹਿੰਦੇ ਆ? ਧਾਗੇ ਤਾਂ ਬਹੁਤ ਤਰ੍ਹਾਂ ਦੇ ਹੁੰਦੇ ਆ। ਇਹਦੇ ਵਿੱਚ, ਇਸ ਧਾਗੇ ਦੇ ਵਿੱਚ ਇੱਕ ਸਾਡੇ ਮਨ ਦੇ ਵਿੱਚ ਇੱਕ ਪ੍ਰਤਿਗਿਆ ਹੁੰਦੀ ਹੈ ਕਿ ਅਸੀਂ ਆਪਣੇ ਜਿਹੜੀਆਂ ਭੈਣਾਂ ਦੀ ਰੱਖਿਆ ਕਰਾਂਗੇ, ਹਰ ਦੁੱਖ ਸੁੱਖ ਦੇ ਵਿੱਚ, ਹਰ ਮੁਸੀਬਤ ਦੇ ਵਿੱਚ ਅਸੀਂ ਉਹਦੀ ਰੱਖਿਆ ਕਰਾਂਗੇ। ਠੀਕ ਹੈ, ਅੱਗੇ ਹੈ ਨੰਬਰ ਸੱਤ, ਭਾਈ ਭੈਣ ਭਾਈ ਦੀ ਲੰਮੀ ਉਮਰ ਦੀ ਕਾਮਨਾ ਕਰਦੀ ਹੈ। ਜਦੋਂ ਫਿਰ ਉਹ ਰੱਖੜੀ ਬੰਨ੍ਹਦੀ ਹੈ, ਉਹ ਪਰਮਾਤਮਾ ਅੱਗੇ ਅਰਦਾਸ ਕਰਦੀ ਹੈ ਕਿ ਮੇਰੇ ਭਰਾ ਦੀ ਲੰਮੀ ਉਮਰ ਹੋਵੇ। ਠੀਕ ਹੈ, ਅੱਗੇ ਹੈ ਨੰਬਰ ਅੱਠ, ਭੈਣ ਭਾਈ ਦੇ ਮੱਥੇ ਤੇ ਤਿਲਕ ਲਗਾਉਂਦੀ ਹੈ। ਨੰਬਰ ਨੌ, ਰੱਖੜੀ ਬੰਨ੍ਹਣ ਵਜੋਂ ਭਾਈ ਵਜੋਂ ਤੋਹਫੇ ਜਾਂ ਪੈਸੇ ਦਿੰਦਾ ਹੈ। ਠੀਕ ਹੈ, ਉਹ ਪਿਆਰ ਵਜੋਂ ਫਿਰ ਭੈਣ ਨੂੰ ਤੋਹਫੇ ਜਾਂ ਪੈਸੇ ਜਾਂ ਕੋਈ ਹੋਰ ਚੀਜ਼ ਦਿੰਦਾ ਹੈ। ਠੀਕ ਹੈ। ਨੰਬਰ ਗਿਆਰਾਂ, ਕਈ ਵਾਰ ਦੋਸਤ ਵੀ ਇੱਕ ਦੂਜੇ ਨੂੰ ਰੱਖੜੀ ਬੰਨ੍ਹਦੇ ਹਨ। ਠੀਕ ਹੈ, ਇਹ ਵੀ ਰਿਵਾਜ ਆ ਕਿ ਦੋਸਤ ਵੀ ਇੱਕ ਦੂਜੇ ਨੂੰ ਰੱਖੜੀ ਬੰਨ੍ਹਦੇ ਆ। ਨੰਬਰ ਗਿਆਰਾਂ, ਇਸ ਦਿਨ ਮਠਿਆਈਆਂ ਅਤੇ ਪਕਵਾਨ ਬਣਾਏ ਜਾਂਦੇ ਆ। ਠੀਕ ਹੈ, ਖੁਸ਼ੀ ਦਾ ਤਿਉਹਾਰ ਆ ਤੇ ਨੈਚੁਰਲੀ ਆ ਕਿ ਮਠਿਆਈਆਂ ਤੇ ਪਕਵਾਨ ਬਣਾਏ ਵੀ ਜਾਂਦੇ ਆ ਤੇ ਦੁਕਾਨਾਂ ਤੋਂ ਖਰੀਦੇ ਵੀ ਜਾਂਦੇ ਆ। ਨੰਬਰ ਬਾਰਾਂ, ਇਹ ਤਿਉਹਾਰ ਸਕੂਲਾਂ ਵਿੱਚ ਵੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਠੀਕ ਆ, ਸਕੂਲਾਂ ਦੇ ਵਿੱਚ ਵੀ ਇਹ ਬੜਾ ਉਤਸ਼ਾਹ ਨਾਲ ਮਨਾਉਂਦੇ ਕਿਉਂਕਿ ਇੱਥੇ ਕੰਪੀਟੀਸ਼ਨ ਹੋ ਜਾਂਦੇ ਆ ਫਿਰ ਰੱਖੜੀਆਂ ਬਣਾਉਣ ਦੇ, ਹੈ ਨਾ। ਤੇ ਨੰਬਰ ਤੇਰਾਂ ਹੈ ਅੱਗੇ, ਨੰਬਰ ਤੇਰਾਂ ਹੈ, ਬੱਚੇ ਰੱਖੜੀਆਂ ਬਣਾਉਂਦੇ ਅਤੇ ਆਪਸ ਵਿੱਚ ਬੰਨ੍ਹਦੇ ਹਨ। ਠੀਕ ਹੈ, ਸਕੂਲਾਂ ਦੇ ਵਿੱਚ ਰੱਖੜੀ ਜਦੋਂ ਬਣਾ ਲੈਂਦੇ ਆ ਬੱਚੇ, ਟੀਚਰ ਬਣਵਾਉਂਦੇ ਉਹਨਾਂ ਤੋਂ, ਤਾਂ ਫਿਰ ਉਹ ਰੱਖੜੀਆਂ ਆਪਸ ਵਿੱਚ ਬੰਨ੍ਹਦੇ ਆ। ਨੰਬਰ ਚੌਦਾਂ, ਇਹ ਸਾਡੀ ਸੱਭਿਆਚਾਰਕ ਵਿਰਾਸਤ ਦਾ ਅਹਿਮ ਹਿੱਸਾ ਹੈ। ਠੀਕ ਹੈ, ਇਹ ਜਿਹੜਾ ਹੈ ਰੱਖੜੀ ਬੰਨ੍ਹਣਾ ਸਾਡੀ ਜਿਹੜੀ ਸੱਭਿਆਚਾਰਕ ਵਿਰਾਸਤ ਹੈ ਕਿ ਪੂਰੇ ਦੇਸ਼ ਦੇ ਵਿੱਚ ਸਾਡੀ ਅਲੱਗ ਪਹਿਚਾਣ ਹੁੰਦੀ ਹੈ। ਵਿਦੇਸ਼ਾਂ ਦੇ ਵਿੱਚ ਵੀ ਜੋ ਵੀ ਸਾਡੇ ਪੰਜਾਬੀ ਵੀਰ ਭਾਈ ਜਾਂ ਪੰਜਾਬੀ ਜਾਂ ਆਪਣੇ ਦੇਸ਼ ਦੇ ਵਾਸੀ ਵਸਦੇ ਆ, ਉਹ ਸਾਰੇ ਇਸ ਤਿਉਹਾਰ ਨੂੰ ਬੜੇ ਸ਼ੌਂਕ ਨਾਲ ਤੇ ਮਨਾਉਂਦੇ ਆ। ਠੀਕ ਹੈ ਨਾ, ਰੱਖੜੀਆਂ ਬਾਹਰ ਵੀ ਭੇਜਦੇ ਆ। ਨੰਬਰ ਪੰਦਰਾਂ, ਇਹ ਦਿਨ ਸਾਰਿਆਂ ਲਈ ਖੁਸ਼ੀ ਅਤੇ ਪਿਆਰ ਦਾ ਸੁਨੇਹਾ ਲੈ ਕੇ ਆਉਂਦਾ ਹੈ। ਠੀਕ ਹੈ, ਇਹ ਜਿਹੜਾ ਦਿਨ ਵਾ ਸਾਰਿਆਂ ਲਈ ਖੁਸ਼ੀ ਦੇ ਆਉਂਦਾ ਹੈ ਤੇ ਪਿਆਰ ਲੈ ਆਉਂਦਾ ਹੈ। ਠੀਕ ਹੈ, ਓਕੇ, ਇਹ ਤੁਹਾਡਾ ਹੋ ਗਿਆ ਪੰਦਰਾਂ ਲਾਈਨਾਂ ਰੱਖੜੀ ਦੇ ਤਿਉਹਾਰ ਤੇ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। Okay, bye.